ਰਾਗ ਰਾਮਕਲੀ ਮਹੱਲਾ ਪੰਜਵਾਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛੋ ਸੋਈ ਫਲ ਪਾਵੋ, ਫਿਰ ਦੂਖ ਨਾ ਵਿਆਪੈ ਕੋਈ। ਰਹਾਉ। ਕਾਚੇ ਭਾਂਡੇ ਸਾਜ ਨਵਾਜੇ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਨ ਜਾਣਾ। ਜਿਨ ਦੀਆ ਸੋ ਚਿਤ ਨਾ ਆਵੈ, ਮੋਹ ਅੰਧ ਲਪਟਾਣਾ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮੈਲ ਅਪਾਰਾ। ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਰਾਮ ਕਲੀ ਮਹੱਲਾ ਪੰਜਵਾਂ। ਪਾਵੋ ਚਰਨਾ ਤਲ ਉਪਰ ਆਵੋ, ਐਸੀ ਸੇਵ ਕਮਾਵੋ। ਆਪਸ ਤੇ ਉਪਰ ਸਭ ਜਾਣੋ, ਤੂੰ ਦਰਗਹਿ ਸੁਖ ਪਾਵੋ। ਸੰਤੋ ਐਸੀ ਕਥਾ ਕਹਾਣੀ ਸੁਨ ਸੁਰ ਪਵਿੱਤਰ ਨਰ ਦੇਵ ਪਵਿੱਤਰਾ।
ਖਿਨ ਬੋਲੋ ਗੁਰਮੁਖ ਬਾਣੀ। ਰਹਾਉ। ਪਰਪੰਚ ਛੋਡ ਸਹਿਜ ਘਰ ਬੈਸੋ, ਝੂਠਾ ਕਹੋ ਨਾ ਕੋਹੀ। ਸਤਿਗੁਰ ਮਿਲੋ ਨਵੀਂ ਨਿਧ ਪਾਵੋ, ਇਨ ਬਿਧ ਤਤ ਬਿਲੋਈ। ਭਰਮ ਚੁਕਾਵੋ ਗੁਰਮੁਖ ਲਿਵ ਲਾਵੋ, ਆਤਮ ਚੀਨੋ ਪਾਈ। ਨਿਕਟ ਕਰ ਜਾਣੋ ਸਦਾ ਪ੍ਰਭ ਹਾਜ਼ਰ, ਕਿਸ ਸਿਉ ਕਰੋ ਬੁਰਾਈ। ਸਤਿਗੁਰ ਮਿਲਿਐ ਮਾਰਗ ਮੁਕਤਾ, ਸਹਿਜੇ ਮਿਲੈ ਸੁਆਮੀ। ਧੰਨ ਧੰਨ ਸੇ ਜਨ ਜਿਨੀ ਕਲ ਮੈਂ ਹਰ ਪਾਇਆ, ਜਨ ਨਾਨਕ ਸਦ ਕੁਰਬਾਨੀ। ram ਕਲੀ ਮਹੱਲਾ ਪੰਜਵਾਂ। ਆਵਤ ਹਰਖ ਨਾ ਜਾਵਤ ਦੂਖਾਂ, ਨੈ ਵਿਆਪੈ ਮਨ ਰੋਗਨੀ। ਸਦਾ ਆਨੰਦ ਗੁਰ ਪੂਰਾ ਪਾਇਆ, ਤੋ ਉਤਰੀ ਸਗਲ ਬਿਯੋਗਨੀ। ਇਨ ਬਿਧ ਹੈ ਮਨ ਜੋਗਨੀ। ਮੋ ਸੋਗ ਰੋਗ ਲੋਗ ਨਾ ਵਿਆਪੈ, ਤੈ ਹਰ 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 ਰਸ ਭੋਗਨੀ। ਰਹਾਉ। ਸੁਰਗ ਪਵਿੱਤਰਾ ਮਿਰਤ ਪਵਿੱਤਰਾ, ਪਾਇਲ ਪਵਿੱਤਰ ਅਲੋਗਨੀ। ਅਗਿਆਨੀ ਸਦਾ ਸੁਖ ਪੁੰਚੈ, ਜਤ ਕਤ ਪੇਖੋ ਹਰ ਗੁਣੀ। ਨੈ ਸਿਵ ਸਗਤੀ ਜਲ ਨਹੀਂ ਪਵਨਾ, ਤੈ ਆਕਾਰ ਨਹੀਂ ਮੇਦਨੀ। ਸਤਿਗੁਰ ਜੋਗ ਕਾ ਤਹਾਂ ਨਿਵਾਸਾ, ਜੈ ਅਵਗਤ ਨਾਥ ਅਗਮਤਨੀ। ਤਨ ਮਨ ਹਰ ਕਾ ਧਨ ਸਭ ਹਰ ਕਾ, ਹਰ ਕੇ ਗੁਣ ਹੋ ਕਿਆ ਗਨੀ। ਕਉ ਨਾਨਕ ਹਮ ਤੁਮ ਗੁਰ ਖੋਈ ਹੈ, ਅੰਬੈ ਅੰਬ ਮਿਲੋ ਗਨੀ। ram ਕਲੀ ਮਹੱਲਾ ਪੰਜਵਾਂ।
ਤ੍ਰੈ ਗੁਣ ਰਹਿਤ ਰਹੈ ਨਿਰਾਰੀ। ਸਾਧਕ ਸਿੱਧ ਨਾ ਜਾਣੈ। ਰਤਨ ਕੋਟੜੀ ਅੰਮ੍ਰਿਤ ਸਪੂਰਨ, ਸਤਿਗੁਰ ਕੈ ਖਜ਼ਾਨੈ। ਅਚਰਜ ਕਿਛ ਕਹਿਨ ਨ ਜਾਈ, ਬਸਤ ਅਗੋਚਰ ਭਾਈ। ਰਹਾਉ। ਮੋਲ ਨਾਈ ਕਛ ਕਰਨੈ ਜੋਗਾ, ਕਿਆ ਕੋ ਕਹੈ ਸੁਨਾਵੈ। ਕਥਨ ਕਹਿਨ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਨ ਆਵੈ। ਸੋਈ ਜਾਣੈ ਕਰਨੇਹਾਰਾ, ਕੀਤਾ ਕਿਆ ਵਿਚਾਰਾ। ਆਪਣੀ ਗਤ ਮਿਤ ਆਪੇ ਜਾਣੈ, ਹਰਿ ਆਪੇ ਪੂਰ ਭੰਡਾਰਾ। ਐਸਾ ਰਸ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੈ ਅਘਾਈ। ਕਉ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸਰਨਾਈ। ram ਕਲੀ ਮਹੱਲਾ ਪੰਜਵਾਂ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਜਿਨ ਬੈਰੀ ਹੈ ਏ ਜਗ ਲੂਟਿਆ, ਤੇ ਬੈਰੀ ਲੈ ਬਾਧੇ। ਸਤਿਗੁਰ ਪਰਮੇਸ਼ਰ ਮੇਰਾ, ਅਨਕ ਰਾਜ ਭੋਗ ਰਸ ਮਾਣੀ। ਨਾਉ ਜਪੀ ਪਰਵਾਸਾ ਤੇਰਾ। ਰਹਾਉ। ਚੀਤ ਨ ਆਵਸ ਦੂਜੀ ਬਾਤਾਂ, ਸਿਰ ਉਪਰ ਰਖਵਾਰਾ। ਬੇਪਰਵਾਹ ਰਹਿਤ ਹੈ ਸੁਆਮੀ, ਇਕ ਨਾਮ ਹੈ ਆਧਾਰਾ। ਪੂਰਨ ਹੋਇਓ ਮਿਲਿਓ ਸੁਖਦਾਈ, ਊਣ ਨਾ ਕਾਈ ਬਾਤਾ। ਤਤ ਸਾਰ ਪਰਮ ਪਦ ਪਾਇਆ, ਛੋਡ ਨਾ ਕਤਹੂੰ ਜਾਤਾ।
ਵਰਨ ਨਾ ਸਾਕੋ ਜੈਸਾ ਤੂੰ ਹੈ, ਸਾਚੀ ਅਲਖ ਅਪਾਰ। ਅਤੁੱਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ram ਕਲੀ ਮਹੱਲਾ ਪੰਜਵਾਂ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਤੂੰ ਅਡੋਲ ਕਦੇ ਡੋਲੇ ਨਾਹੀ, ਤਾਂ ਹਮ ਕੈਸੀ ਤਾਤੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ। ਤੂੰ ਕਿਰਪਾ ਤੇ ਸੁਖ ਪਾਇਆ। ਰਹਾਉ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਨਕ ਲਾਲਾ। ਤੁਮ ਦੇਵੋ ਤਿਲ ਸੰਕ ਨਾ ਮਾਨੋ, ਹਮ ਭੁੰਚੈ ਸਦਾ ਨਿਹਾਲਾ। ਹਮ ਬਾਰਿਕ ਤੁਮ ਪਿਤਾ ਹਮਾਰੀ, ਤੁਮ ਮੁਖ ਦੇਵੋ ਖੀਰਾ। ਹਮ ਖੇਲੈ ਸਭ ਲਾਡ ਲਡਾਵੈ, ਤੁਮ ਸਦ ਗੁਣੀ ਗਹੀਰਾ। ਤੁਮ ਪੂਰਨ ਪੂਰ ਰਹਿ ਸਾ ਪੂਰਨ, ਹਮ ਪੇ ਸੰਗ ਅਕਾਏ। ਮਿਲਤ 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 ਮਿਲ ਰਿਆ, ਨਾਨਕ ਕਹਿਨ ਨ ਜਾਈ। ram ਕਲੀ ਮਹੱਲਾ ਪੰਜਵਾਂ। ਕਰ ਕਰ ਤਾਲ ਪਖਾਵਜ ਨੈਨੋ, ਮਾਥੇ ਵਜੇ ਰਬਾਬਾ। ਕਰਨੋ ਮਧ ਬਾਸਰੀ ਬਾਜੈ, ਜੀਵਾ ਧੁਨ ਆਗਾਜਾ। ਨਿਰਤ ਕਰੇ ਕਰ ਮਨੁਆ ਨਾਚੈ, ਆਣੇ ਕੋ ਕਰ ਸਾਜਾ। ram ਕੋ ਨਿਰਤਕਾਰੀ, ਪੇਖੈ ਪੇਖਨਹਾਰ ਦਿਆਲਾ। ਜੇਤਾ ਸਾਜ ਸਿੰਗਾਰੀ। ਰਹਾਉ। ਅਖਾਰ ਮੰਡਲੀ ਤਰਨ ਸਬਾਹੀ, ਉਪਰ ਗਗਨ ਚੰਦੋਵਾ।
ਪਵਨ ਵਿਚੋਲਾ ਕਰਤ ਅਕੇਲਾ, ਜਲ ਤੇ ਓਪਤ ਹੋਵਾ। ਪੰਚ ਤਤ ਕਰ ਪੁੱਤਰਾ ਕੀਨਾ, ਕਿਰਤ ਮਿਲਾਵਾ ਹੋਵਾ। ਚੰਦਨ ਸੂਰਜ ਦੋਇ ਚਰੈ ਚਰਾਗਾ, ਚੌਕੁਟ ਪੀਤਰ ਰਾਖੈ। ਦਸ ਪਾਤੋ ਪੰਚ ਸੰਗੀਤਾ, ਏਕੈ ਭੀਤਰ ਸਾਥੈ। ਭਿੰਨ ਭਿੰਨ ਹੋਏ ਭਾਵ ਦਿਖਾਵੈ, ਸਭੋ ਨਰਾਰੀ ਭਾਖੈ। ਘਰ ਘਰ ਨਿਰਤ ਹੋਵੈ ਦਿਨ ਰਾਤੀ, ਘਟ ਘਟ ਵਾਜੈ ਤੋਰਾ। ਏਕ ਨਚਾਵੈ ਏਕ ਪਵਾਵੈ, ਇਕ ਆਏ ਜਾਏ ਹੋਏ ਤੋਰਾ। ਕਉ ਨਾਨਕ ਸੋ ਬਾਉਰ ਨ ਨਾਚੈ, ਜਿਸ ਗੁਰ ਭੇਟੇ ਪੂਰਾ। ram ਕਲੀ ਮਹੱਲਾ ਪੰਜਵਾਂ। ਓੰਕਾਰ ਏਕ ਧੁਨ ਏਕੈ, ਏਕੈ ਰਾਗ ਅਲਾਪੈ। ਏਕਾ ਦੇਸੀ ਏਕ ਦਿਖਾਵੈ, ਏਕੋ ਰਿਆ ਵਿਆਪੈ। ਏਕਾ ਸੁਰਤ ਏਕਾ ਹੀ ਸੇਵਾ, ਏਕੋ ਗੁਰ ਤੇ ਜਾਪੈ। ਭਲੋ ਭਲੋ ਰੇ ਕੀਰਤਨੀਆਂ, ram ਰਮਾ ਰਾਮਾ ਗੁਣ ਗਾਓ। ਛੋਡ ਮਾਇਆ ਕੇ ਤੰਦ ਸੁਆਉ। ਰਹਾਉ। ਪੰਚ ਬਚਿੱਤਰ ਕਰੇ ਸੰਤੋਖਾਂ, ਸਾਤ ਸੁਰਾ ਲੈ ਚਾਲੈ। ਬਾਜਾ ਮਾਨ ਤਾਨ ਤਜ ਤਾਨਾ, ਪਾਉ ਨਾ ਬੀਗਾ ਘਾਲੈ। ਫੇਰੀ ਫੇਰ ਨ ਹੋਵੈ ਕਬਹੀ, ਏਕ ਸ਼ਬਦ ਬੰਦ ਪਾਲੈ। ਨਾਰਦੀ ਨਰ ਹਰ ਜਾਣ ਹਦੂਰੀ, ਕੂ ਘਰ ਖੜਕ ਤਿਆਗ ਵਸੋਰੀ। ਸਹਿਜ ਆਨੰਦ ਦਿਖਾਵੇ ਪਾਵੈ, ਏਉ ਨਿਰਕਿਰਤਕਾਰੀ ਜਨਮ ਨ ਆਵੈ। ਜੇ ਕੋ ਆਪਣੇ ਠਾਕਰ ਪਾਵੈ, ਕੋਟ ਮਧ ਏ Kirtan ਗਾਵੈ। ਸਾਧਕ ਸੰਗਤ ਕੀ ਜਾਵੋ ਟੇਕ, ਕਉ ਨਾਨਕ ਤਿਸ Kirtan ਏਕ।